ਧੰਨ ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਤੀਜਾ। ਕਲ ਮਹਿ ਜਮ ਜੰਦਾਰ ਹੈ, ਹੁਕਮੇ ਕਾਰ ਕਮਾਏ। ਗੁਰ ਰਾਖੇ ਸੇ ਉਬਰੇ, ਮਨ ਮੁਖਾਂ ਦੇ ਸਜਾਏ। ਜਮ ਕਾਲੈ ਵਸ ਜਗ ਬਾਂਧਿਆ, ਤਿਸ ਦਾ ਫਰੂ ਨਾ ਕੋਏ। ਜਿਨ ਜਮ ਕੀਤਾ ਸੋ ਸੇਵੀਐ, ਗੁਰਮੁਖ ਦੁਖ ਨਾ ਹੋਏ। ਨਾਨਕ ਗੁਰਮੁਖ ਜਮ ਸੇਵਾ ਕਰੇ, ਜਿਨ ਮਨ ਸੱਚਾ ਸੋਏ। ਮਹੱਲਾ ਤੀਜਾ। ਏਹਾ ਕਾਇਆ ਰੋਗ ਭਰੀ, ਬਿਨ ਸ਼ਬਦੈ ਦੁਖ ਹਉਮੈ ਰੋਗ ਨਾ ਜਾਏ। ਸਤਿਗੁਰ ਮਿਲੈ ਤਾਂ ਨਿਰਮਲ ਹੋਵੈ, ਹਰ ਨਾਮੋ ਮਨ ਵਸਾਏ। ਨਾਨਕ ਨਾਮ ਧਿਆਇਆ ਸੁਖ ਦਾਤਾ, ਦੁਖ ਵਿਸਰਿਆ ਸਹਿਜ ਸੁਭਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਵਡਹੰਸ ਕੀ ਵਾਰ ਦੀ ਪਾਵਨ ਵਿਚਾਰ ਆਪ ਜੀ ਨੇ ਸੱਤਵੀਂ ਪੌੜੀ ਦੇ ਨਾਲ ਜੋ ਦੋ ਸ਼ਲੋਕ ਦਰਜ ਨੇ, ਉਹਨਾਂ ਸ਼ਲੋਕਾਂ ਦਾ ਮੂਲ ਪਾਠ ਸਰਵਣ ਕੀਤਾ ਹੈ। ਇਹ ਦੋਵੇਂ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਨੇ।
ਇਹਨਾਂ ਦੋਵਾਂ ਦਾ ਭਾਵ ਇੱਕ ਹੀ ਹੈ ਕਿ ਜਦੋਂ ਕੋਈ ਪਰਮਾਤਮਾ ਦਾ ਨਾਮ ਭੁੱਲਦਾ ਹੈ ਤੇ ਉਹਦੇ ਜੀਵਨ ਦੇ ਵਿੱਚ, ਉਹਦੀ ਜ਼ਿੰਦਗੀ ਦੇ ਵਿੱਚ ਦੁੱਖ ਆਣ ਕੇ ਉਹਨੂੰ ਘੇਰ ਲੈਂਦੇ ਨੇ। ਪਹਿਲੇ ਸ਼ਲੋਕ ਦੇ ਵਿੱਚ ਸਤਿਗੁਰਾਂ ਨੇ ਜਮ ਦੇ ਵੱਸ ਪੈਣ ਦੀ ਗੱਲ ਕੀਤੀ ਹੈ, ਦੂਸਰੇ ਸ਼ਲੋਕ ਦੇ ਵਿੱਚ ਹਉਮੈ ਦੀ ਗੱਲ ਕੀਤੀ ਹੈ। ਦੋਵਾਂ ਰੋਗਾਂ ਦਾ ਮੂਲ ਇੱਕੋ ਕਾਰਨ ਹੈ ਕਿ ਪਰਮਾਤਮਾ ਨੂੰ ਭੁੱਲ ਜਾਣਾ। ਸੋ ਇਹ ਅੱਜ ਦੇ ਪਾਵਨ ਸ਼ਬਦ ਦਾ ਆਪਾਂ ਅੰਤਰੀ ਭਾਵ ਹੈ ਜੋ ਸਾਂਝਾ ਕਰਨਾ ਹੈ। ਸੋ ਸਤਿਗੁਰੂ ਆਰੰਭ ਚ ਬਖਸ਼ਿਸ਼ ਕਰਦੇ ਨੇ ਸ਼ਲੋਕ ਮਹੱਲਾ ਤੀਜਾ। ਇਹ ਸੱਤਵੀਂ ਪੌੜੀ ਦਾ ਪਹਿਲਾ ਸ਼ਲੋਕ ਹੈ, ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਕਲ ਮਹਿ ਜਮ ਜੰਦਾਰ ਹੈ ਹੁਕਮੇ ਕਾਰ ਕਮਾਏ। ਆਰੰਭ ਦੇ ਵਿੱਚ ਸ਼ਬਦ ਆ ਗਿਆ ਕਲ। ਕਲ ਦੇ ਅਰਥ ਵਿਦਵਾਨਾਂ ਨੇ ਆਪਣੀ ਆਪਣੀ ਮੱਤ ਦੇ ਮੁਤਾਬਕ ਕਈ ਕੀਤੇ ਨੇ। ਪਹਿਲਾਂ ਆਪਾਂ ਇਹਦੇ ਅਰਥ ਤੇ ਗੁਰਮਤਿ ਦੇ ਮੁਤਾਬਕ ਅਰਥ ਦੇਖ ਲਈਏ, ਫਿਰ ਅੱਗੇ ਵਿਚਾਰ ਨੂੰ ਚੱਲਦੇ ਹਾਂ। ਕਲ ਦਾ ਅਰਥ ਪਹਿਲਾ ਜਿਹੜਾ ਹੈ ਉਹ ਕਲੇਸ਼ ਵੀ ਕੀਤਾ ਹੈ। ਦੂਸਰਾ ਭਾਈ ਕਾਹਨ ਸਿੰਘ ਨਾਭਾ ਹੋਣਾਂ ਨੇ ਇਹਦਾ ਅਰਥ ਪਾਪ ਭਰੀ ਜ਼ਿੰਦਗੀ ਵੀ ਕੀਤਾ ਹੈ। ਤੀਸਰਾ ਕਲ ਦਾ ਅਰਥ ਕਲਯੁਗ ਦਾ ਸਮਾਂ, ਜਿਹੜੇ ਚਾਰ ਯੁੱਗ ਨੇ ਉਹ ਵੀ ਕੀਤਾ ਹੈ। ਬਾਕੀ ਜਿਹੜੇ ਕੁਝ ਹੋਰ ਅਰਥ ਕੀਤੇ ਨੇ ਜਿਹੜੇ ਆਮ ਜ਼ਿੰਦਗੀ ਦੇ ਨਾਲ ਸੰਬੰਧਿਤ ਨੇ, ਉਹ ਆ ਨੇ ਤਿੰਨ ਅਰਥ। ਜਿੱਥੋਂ ਤੱਕ ਯੁੱਗ ਦੀ ਗੱਲ ਹੈ, ਹਿੰਦੂ ਮਤ ਦੇ ਵਿੱਚ ਯੁੱਗਾਂ ਦਾ ਆਪੋ ਆਪਣਾ ਜ਼ਿਕਰ ਹੈ। ਉਹ ਉਮਰ ਤੱਕ ਦੱਸਦੇ ਨੇ ਵੀ ਇਸ ਯੁੱਗ ਦੀ ਇੰਨੀ, ਇਸ ਦੀ ਇੰਨੀ। ਗੁਰਮਤਿ ਇਸ ਵਿਸ਼ੇ 'ਚ ਨਹੀਂ ਪੈਂਦੀ। ਗੁਰਮਤਿ ਇਹ ਗੱਲ ਕਹਿੰਦੀ ਹੈ ਕਿ ਕਲਯੁੱਗ ਦਾ ਉਹ ਸਮਾਂ ਹੈ ਜਿਹਦੇ ਵਿੱਚ ਤੈਨੂੰ ਪਰਮਾਤਮਾ ਦਾ ਨਾਮ ਭੁੱਲ ਜਾਂਦਾ ਹੈ। ਇੱਕ ਬਚਨ ਅਸੀਂ ਪੜ੍ਹਦੇ ਹਾਂ, ਏਕ ਘੜੀ ਨਾ ਮਿਲਤੇ ਤਾਂ ਕਲਯੁੱਗ ਹੋਤਾ। ਜਦੋਂ ਰੱਬ ਦੇ ਨਾਲੋਂ ਇੱਕ ਘੜੀ ਵੀ ਤੁਸੀਂ ਵਿਛੜ ਗਏ, ਉਹਦੇ ਤੋਂ ਦੂਰ ਹੋ ਗਏ ਨਾ, ਉਹ ਕਲਯੁੱਗ ਦਾ ਸਮਾਂ ਹੈ। ਤੇ ਉਹ ਸਮਾਂ ਤੁਸੀਂ ਭਾਵੇਂ ਦੂਜੇ ਗ੍ਰੰਥਾਂ ਦੇ ਮੁਤਾਬਕ ਸਤਯੁੱਗ 'ਚ, ਭਾਵੇਂ ਤ੍ਰੇਤੇ, ਦੁਆਪਰ, ਕਿਹਦੇ 'ਚ ਵੀ ਵਾਪਰ ਰਹੇ ਹੋ, ਜਦੋਂ ਤੁਹਾਨੂੰ ਪਰਮੇਸ਼ਰ ਭੁੱਲ ਜਾਂਦਾ ਹੈ ਤੇ ਜੀਵਨ ਜਿਹੜਾ ਉਹ ਬਿਲਕੁਲ ਤਬਦੀਲ ਹੋ ਜਾਂਦਾ ਹੈ। ਪਹਿਲੀ ਬੇਨਤੀ ਕਿ ਕਲਯੁੱਗ ਦਾ ਅਰਥ ਹੈ ਜਦੋਂ ਪਰਮਾਤਮਾ ਤੋਂ ਵਿਛੜ ਜਾਣਾ। ਅਗਲੀ ਬੇਨਤੀ ਕਰਾਂ, ਇਹਦੇ ਵਿੱਚ ਫਿਰ ਜੀਵਨ ਕਿੱਦਾਂ ਦਾ ਹੋ ਜਾਂਦਾ ਹੈ।
ਇੱਕ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਸ਼ਲੋਕ, ਕਹਿਣ ਲੱਗੇ ਕਲਯੁਗ ਦਾ ਸਮਾਂ ਵਾਪਰਿਆ, ਰੱਬ ਭੁੱਲਿਆ ਤੇ ਜੀਵਨ ਇਹਨਾਂ ਦਾ ਭੂਤਾਂ ਵਾਲਾ ਹੋ ਜਾਂਦਾ। ਜਿਵੇਂ ਭੂਤ ਨਹੀਂ ਭੱਜੇ ਫਿਰਦੇ ਇੱਧਰ ਉੱਧਰ, ਬਸ ਬੰਦਾ ਵੀ ਕਲਯੁਗ ਦੇ ਚੱਕਰਾਂ 'ਚ ਪੈ ਕੇ ਇੱਧਰ ਉੱਧਰ ਟੱਕਰਾਂ ਹੀ ਮਾਰਦਾ, ਪੱਲੇ ਇਹਦੇ ਕੁਛ ਨਹੀਂ ਪੈਂਦਾ। ਇਹ ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਹੈ ਜੀ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਇੱਥੇ ਜਿੰਨ ਸ਼ਬਦ ਉਹਦੇ ਵਾਸਤੇ ਭੂਤ ਵਾਸਤੇ ਵਰਤਿਆ। ਕਲਯੁਗ ਦੇ ਅੰਦਰ ਜਿਹੜੇ ਜੀਵ ਨੇ ਉਹ ਜਿੰਨਾਂ ਦਾ ਰੂਪ ਨੇ, ਉਹ ਜਿੰਨਾਂ ਦਾ ਅਵਤਾਰ ਨੇ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਸਿਕਦਾਰ ਦਾ ਅਰਥ ਹੁੰਦਾ ਸਰਦਾਰ, ਭਾਵ ਆਗੂ। ਕਹਿਣ ਲੱਗੇ ਕਿ ਕਲਯੁਗ ਦੇ ਸਮੇਂ ਦੇ ਵਿੱਚ ਸਾਰੇ ਭੂਤ ਤੁਰੇ ਫਿਰਦੇ ਨੇ। ਪੁੱਤ ਜਿਹੜਾ ਉਹ ਵੀ ਭੂਤ ਹੈ। ਧੀ ਜਨੂਰੀ ਦਾ ਅਰਥ ਕਰਾਂਗੇ ਛੋਟੀ ਭੂਤਨੀ ਹੈ, ਤੇ ਸਭ ਤੋਂ ਵੱਡੀ ਭੂਤਨੀ ਕਹਿੰਦੇ ਮਾਂ ਹੈ, ਜਿਹਨੇ ਸਾਰੇ ਘਰ ਨੂੰ ਸਾਂਭਣਾ ਹੈ। ਤੇ ਇੱਕ ਗੱਲ ਚੇਤਾ ਰੱਖਿਓ, ਮਾਂ ਦੇ ਹੱਥ ਦੇ ਵਿੱਚ ਬੜਾ ਕੁਛ ਹੁੰਦਾ। ਸਿਰਫ ਮੈਂ ਜੋਰੂ ਜਿਨ੍ਹਾਂ ਦੇ ਸਕਦਾਰ ਦੇ ਅਰਥ ਕਰ ਦੇਵਾਂ। ਮਾਂ ਚਾਵੇ ਘਰ ਨੂੰ ਸਵਰਗ ਬਣਾ ਸਕਦੀ ਹੈ, ਮਾਂ ਚਾਵੇ ਘਰ ਨੂੰ ਨਰਕ ਬਣਾ ਸਕਦੀ ਹੈ। ਮਾਂ ਦਾ ਕੰਮ ਇਕੱਲਾ ਇੰਨਾ ਕੰਮ ਨਹੀਂ ਕਿ ਰੋਟੀਆਂ ਲਾ ਦਿੱਤੀਆਂ ਤੇ ਕੰਮ ਮੁੱਕ ਗਿਆ, ਨਹੀਂ। ਮਾਂ ਨੇ ਜ਼ਿੰਦਗੀ ਸਿਰਜਣੀ ਹੈ ਬੱਚੇ ਦੀ, ਮਾਂ ਕਿਸੇ ਪਾਸੇ ਵੀ ਲਾ ਸਕਦੀ ਹੈ। ਮੈਨੂੰ ਇੱਥੇ ਮਾਂ ਤੋਂ ਇੱਕ ਘਟਨਾ ਚੇਤੇ ਆ ਗਈ, ਨਿੱਕੀ ਜਿਹੀ ਕਹਾਣੀ ਕਹਿ ਕੇ ਮੈਂ ਅੱਗੇ ਚੱਲਦਾ, ਕਿਉਂਕਿ ਮਾਵਾਂ ਸਾਰਿਆਂ ਦੀ ਬਾਣੀ ਨੇ ਇਹ ਪੱਖ ਰੱਖਿਆ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਮੇਰੀ ਵੀ ਘਰ 'ਚ ਮਾਂ ਬੈਠੀ ਹੋਈ ਹੈ, ਇਸ ਕਰਕੇ ਇੱਕ ਨਿੱਕੀ ਜਿਹੀ ਘਟਨਾ, ਮਾਂ ਜੀਵਨ ਨੂੰ ਕਿਵੇਂ ਜਿਹੜੀ ਉਹ ਸਾਂਭਦੀ ਹੈ। ਇੱਕ ਵਾਰ ਇੱਕ ਨੌਜਵਾਨ ਜਿਹੜਾ ਏ ਚੋਰੀ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਕੋਲ ਫੜਿਆ ਗਿਆ। ਹੁਣ ਫੜਿਆ, ਮਾਂ ਉਹਨੂੰ ਮਿਲਣ ਵਾਸਤੇ ਆਈ ਤੇ ਆਣ ਕੇ ਉਹਨੇ ਆਪਣਾ ਜਿਹੜਾ ਸੀ ਉਹ ਹਾਵ ਭਾਵ ਪ੍ਰਗਟ ਕੀਤਾ ਕਿ ਤੂੰ ਪੁੱਤ ਫੜਿਆ ਗਿਆ ਚੋਰੀ ਕਰਦਾ, ਨਾ ਫੜਿਆ ਜਾਂਦਾ ਤੇਰੇ ਸਿਰ ਤੋਂ ਘਰ ਚੱਲਦਾ ਏ। ਉਹਨੇ ਕਿਹਾ ਮਾਂ ਮੇਰੇ ਲਾਗੇ ਕੰਨ ਕਰ, ਹੋਰ ਤੇ ਕੁਝ ਕਰ ਨਹੀਂ ਸੀ ਸਕਦਾ। ਉਹਨੇ ਕੰਨ ਕੀਤਾ ਤੇ ਉਹਨੇ ਬਹੁਤ ਜ਼ੋਰ ਦੀ ਕੰਨ ਦੇ ਉੱਤੇ ਦੰਦੀ ਵੱਢੀ ਵੀ ਅੱਧਾ ਮਾਨੋ ਕੰਨ ਹੀ ਖਾ ਗਿਆ ਹੋਵੇ ਜਿਵੇਂ ਵੱਢ ਕੇ, ਇੰਨੀ ਜ਼ੋਰ ਨਾਲ ਵੱਢੀ। ਕਹਿੰਦੀ ਇਹ ਕੀ ਕੀਤਾ ਈ? ਕਹਿਣ ਲੱਗਾ ਜੇ ਤੂੰ ਚੰਗੀ ਸਿੱਖਿਆ ਦਿੱਤੀ ਹੁੰਦੀ ਤੇ ਅੱਜ ਮੈਂ ਕਦੀ ਵੀ ਜਿਹੜਾ ਜੇਲ੍ਹ 'ਚ ਨਾ ਬੈਠਾ ਹੁੰਦਾ। ਤੂੰ ਚੋਰੀ ਕਰਨ ਤੋਂ ਰੋਕਿਆ ਨਹੀਂ, ਹੱਲਾ ਸ਼ੇਰੀ ਦਿੰਦੀ ਰਹੀ, ਅੱਜ ਮੇਰਾ ਜੀਵਨ ਜਿਹੜਾ ਏ ਉਹ ਬਿਲਕੁਲ ਬਰਬਾਦ ਹੋ ਚੁੱਕਾ ਹੋਇਆ ਏ। ਮੇਰੇ ਕਹਿਣ ਦਾ ਭਾਵ ਹੈ ਕਿ ਮਾਂ ਚਾਹਵੇ ਕਿਸੇ ਪਾਸੇ ਵੀ ਮੋੜ ਸਕਦੀ ਹੈ। ਹਾਂ, ਇਹੋ ਜਿਹੀਆਂ ਬਹੁਤ ਘੱਟ ਮਾਵਾਂ ਹੁੰਦੀਆਂ ਨੇ ਵੀ ਜਿਹੜੇ ਗਲਤ ਲੀਹ 'ਤੇ ਬੱਚਿਆਂ ਨੂੰ ਤੋਰਦੀਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਨੂੰ ਵੇਖਣ ਵਾਸਤੇ ਮਿਲਦੀਆਂ ਨੇ। ਤੁਸੀਂ ਪੰਜਾਬ 'ਚ ਥੋੜ੍ਹਾ ਬਹੁਤਾ ਸਾਡਾ ਬਚਾਅ ਹੈ ਜੀ, ਪੰਜਾਬ 'ਚ ਮਾਂ ਪਿਓ ਬੱਚਿਆਂ ਤੋਂ ਜਾਨ ਵਾਰਦੇ ਨੇ, ਪੰਜਾਬ ਤੋਂ ਬਾਹਰ ਨਿਕਲ ਜਾਓ ਲੋਕ ਧੀਆਂ ਵੇਚ ਦਿੰਦੇ ਨੇ ਪੈਸੇ ਦੀ ਖਾਤਰ। ਇਹ ਗੱਲ ਚੇਤਾ ਰੱਖਿਓ, ਬੜਾ ਭਿਆਨਕ ਸਮਾਂ ਹੈ ਬਾਹਰ। ਇੱਥੇ ਮਾਂ ਬਾਪ ਦਾ ਰਿਸ਼ਤਾ, ਪਿਓ ਬੁੱਢਾ ਹੋ ਜਾਂਦਾ, ਮਾਂ ਬੁੱਢੀ ਹੋ ਜਾਂਦੀ ਹੈ, ਅੱਗੇ ਪਿੱਛੇ ਆਪਾਂ ਫਿਰਦੇ ਹਾਂ, ਬੱਚੇ ਵੀ ਫਿਰਦੇ ਨੇ, ਮਾਂ ਬਾਪ। ਇੱਥੋਂ ਦਾ ਸਿਸਟਮ ਹੋਰ ਹੈ, ਸਾਡਾ ਪੰਜਾਬ ਦਾ ਕਲਚਰ ਹੋਰ ਹੈ। ਇੱਕ ਇਹ ਮਾਂ ਦਾ ਜ਼ਿਕਰ ਤੇ ਇੱਕ ਯਾਦ ਰੱਖਿਓ, ਜਦੋਂ ਮਹਾਰਾਜਾ ਦਲੀਪ ਸਿੰਘ ਮਿਲਦੇ ਨੇ ਆਪਣੀ ਮਾਂ ਨੂੰ, ਮਾਂ ਪੁੱਤਰ ਦੇ ਵਿਯੋਗ ਦੇ ਵਿੱਚ ਰੋ ਰੋ ਕੇ ਅੰਨੀ ਹੋ ਚੁੱਕੀ ਹੈ। ਜਦੋਂ ਗਲ ਦੇ ਨਾਲ ਲਾਇਆ ਪੁੱਤ ਨੂੰ, ਉਹਨੇ ਸਿਰ ਤੇ ਹੱਥ ਮਾਰਿਆ, ਵੇਖਿਆ ਸਿਰ ਦੇ ਉੱਤੇ ਕੇਸ ਨਹੀਂ ਹੈਗੇ। ਪਹਿਲਾਂ ਜੱਫੀ ਪਾਈ ਪੁੱਤ ਨੂੰ ਤੇ ਲੱਕ ਤੇ ਹੱਥ ਫੇਰਿਆ ਤੇ ਵੇਖਿਆ ਗਾਤਰਾ ਨਹੀਂ ਰੜਕਿਆ। ਮਨ 'ਚ ਸੋਚਿਆ ਹੋ ਸਕਦਾ ਕਿਰਪਾਨ ਉੱਤੇ ਨੀਵੇਂ ਹੋਵੇ ਕਿਤੇ। ਸਿਰ ਤੇ ਹੱਥ ਗਿਆ, ਸਿਰ ਤੇ ਜੂੜਾ ਨਹੀਂ ਸੀ ਤੇ ਧੱਕਾ ਮਾਰ ਕੇ ਕਹਿ ਦਿੱਤਾ ਤੂੰ ਮੇਰਾ ਪੁੱਤ ਨਹੀਂ। ਯਾਦ ਰੱਖਿਓ, ਇੱਕ ਬੋਲੀ ਨੇ ਮਹਾਰਾਜਾ ਦਲੀਪ ਸਿੰਘ ਦੀ ਜ਼ਿੰਦਗੀ ਹਿਲਾ ਕੇ ਰੱਖ ਦਿੱਤੀ ਸੀ। ਇਹ ਮਾਂ ਦੇ ਅੰਦਰ ਬੜੀ ਤਾਕਤ ਹੈ। ਪਰ ਜਿਹੜੀ ਮਾਂ ਖੁਦ ਕਲੇਸ਼ ਦੇ ਵਿੱਚ, ਇੱਥੇ ਕਲਯੁਗ ਦਾ ਅਰਥ ਕਰਨਾ ਆਪਾਂ, ਕਲੇਸ਼ ਪਾਪ ਦੀ ਜ਼ਿੰਦਗੀ ਜੀ ਰਹੀ ਹੈ, ਉਹ ਬੱਚੇ ਨੂੰ ਕਿਹੜੇ ਵੇਲੇ ਸਹੀ ਪਾਸੇ ਤੋਰੂਗੀ ਜੀ? ਮੈਂ ਕੁਝ ਸ਼ਬਦ ਵਰਤ ਦੇਣਾ, ਥੋੜ੍ਹੇ ਜਿਹੇ ਸਖਤ ਲੱਗਣਗੇ ਪਰ ਪਚਾ ਜਾਇਓ। ਜਿਹੜੀ ਮਾਂ ਆਪ ਡਿਸਕੋ ਡਾਂਸ ਦੇ ਵਿੱਚ ਜਾਂਦੀ ਹੈ, ਜਿਹੜੀ ਮਾਂ ਆਪ ਜੂਏ ਦੇ ਵਿੱਚ, ਨਸ਼ੇ ਦੇ ਵਿੱਚ ਜਾਂਦੀ ਹੈ, ਜਿਹੜੀ ਮਾਂ ਆਪ ਪੱਬਾਂ ਕਲੱਬਾਂ 'ਚ ਜਾਂਦੀ ਹੈ, ਜਿਹੜੀ ਆਪ ਰੀਲਾਂ ਦੇ ਵਿੱਚ ਫਸੀ ਹੋਈ ਹੈ, ਉਹ ਕਿੱਥੋਂ ਉਮੀਦ ਕਰਾਂਗੇ ਕਿ ਉਹਦੀ ਧੀ ਜਿਹੜੀ ਹੈ ਚੰਗੇ ਪਾਸੇ ਤੁਰ ਪਏਗੀ? ਮਾਂ ਨੇ ਸਿੱਖਿਆ ਦੇਣੀ ਹੈ ਨਾ। ਅੱਜ ਇਹ ਕਲਚਰ ਬਣਦਾ ਜਾ ਰਿਹਾ ਬਹੁਤ ਹੱਦ ਤੱਕ ਜਿਹੜਾ ਇਹ ਬੱਚਿਆਂ ਨੂੰ ਵਿਗਾੜਨ ਦੇ ਵਿੱਚ ਮਾਂ ਦਾ ਹੱਥ ਅੱਜ ਬਹੁਤ ਜ਼ਿਆਦਾ ਹੋ ਚੁੱਕਾ ਹੋਇਆ। ਇਹ ਇੱਕ ਕੌੜੀ ਸੱਚਾਈ ਅਸੀਂ ਐਕਸੈਪਟ ਨਹੀਂ ਕਰਾਂਗੇ, ਪਰ ਕਿਤੇ ਨਾ ਕਿਤੇ ਇਹ ਸੱਚ ਹੈ। ਉਹ ਵੀ ਧੀਆਂ ਨੇ, ਉਹ ਵੀ ਪੁੱਤ ਨੇ, ਪਿਓ ਘੂਰੀ ਵੱਟਦਾ ਹੈ ਤੇ ਉਹ ਠੰਬਰ ਜਾਂਦੇ ਨੇ। ਉਹ ਵੀ ਨੇ ਜਿਨ੍ਹਾਂ ਨੂੰ ਮਾਵਾਂ ਨੇ ਵਿਗਾੜ ਕੇ ਰੱਖਿਆ। ਮੇਰੇ ਬੱਚਿਆਂ ਨੂੰ ਕੁਛ ਨਹੀਂ ਕਹਿਣਾ ਹੈ। ਥੋੜ੍ਹਾ ਜਿਹਾ ਅੱਜ ਦਾ ਟੌਪਿਕ ਨੈਗੇਟਿਵ ਲੈ ਲਿਆ ਮੈਂ, ਪਰ ਇਹ ਇੱਕ ਸੱਚਾਈ ਹੈ। ਪਰ ਇੱਕ ਗੱਲ ਯਾਦ ਰੱਖਿਓ, ਬੜੀ ਤਗੜੀ ਡਿਊਟੀ ਹੈ, ਬੜੀ ਤਗੜੀ ਜ਼ਿੰਮੇਵਾਰੀ ਹੈ। ਭਾਈ ਵੀਰ ਸਿੰਘ ਹੋਣਾਂ ਨੇ ਬੜੀ ਸੋਹਣੀ ਗੱਲ ਕਹੀ ਹੈ। ਕਹਿਣ ਲੱਗੇ ਜੇ ਮਾਂ ਚਾਹੁੰਦੀ ਹੈ ਕਿ ਮੇਰਾ ਬੱਚਾ ਵੱਡਾ ਹੋ ਕੇ ਡਾਕਟਰ, ਇੰਜੀਨੀਅਰ ਜਾਂ ਕਿਸੇ ਚੰਗੇ ਪਾਸੇ ਲੱਗੇ, ਤੇ ਉਹਨੂੰ ਜਨਮ ਤੋਂ 20 ਸਾਲ ਪਹਿਲਾਂ ਤਿਆਰੀ ਕਰਨੀ ਚਾਹੀਦੀ ਹੈ। ਇਹ ਹੁਣ ਬੜਾ ਔਖਾ ਸਬਜੈਕਟ ਹੈ। 25 ਜਾਂ ਅੱਜ ਦਾ 30 ਲਾ ਲਈਏ, 30 ਸਾਲ 'ਚ ਤੇ ਇੱਕ ਬੱਚੀ ਜਿਹੜੀ ਹੈ ਉਹ ਮਾਂ ਦਾ ਰੂਪ ਧਾਰਨ ਕਰ ਜਾਂਦੀ ਹੈ। ਮੈਰਿਜ ਤੋਂ ਬਾਅਦ ਵਿਆਹੀ ਜਾਂਦੀ ਤੇ ਬੱਚੇ ਹੋ ਗਏ। ਇਹਦਾ ਭਾਵ ਜਿਹੜੀ ਇੱਕ ਬਚਪਨ ਦੇ ਵਿੱਚ ਬੱਚੀ ਹੈ, ਜਿੱਦਾਂ ਦਾ ਉਹਦਾ ਜੀਵਨ ਹੈ ਉੱਦਾਂ ਦਾ ਆਉਣ ਵਾਲਾ ਭਵਿੱਖ ਉਹਦੇ ਗਾਂਹ ਬੱਚੇ ਦਾ ਹੋਵੇਗਾ।
ਫਿਰ ਇਸ ਬੇਨਤੀ ਨੂੰ ਆਪਾਂ ਆਪਣੀ ਜ਼ਿੰਦਗੀ 'ਚ ਧਿਆਨ ਮਾਰ ਲਈਏ ਜੀ, ਜਿਹੜੇ ਸਾਡੇ ਮਾਂ-ਬਾਪ ਨੇ ਉਹ ਅਜੇ ਵੀ ਮਾਵਾਂ ਦੇ ਸਿਰਾਂ ਦੇ ਉੱਤੇ ਚੁੰਨੀਆਂ ਰਹਿੰਦੀਆਂ ਨੇ। ਅੱਜ ਦੀਆਂ ਜਿਹੜੀਆਂ ਮਾਵਾਂ ਨੇ, ਪਿਓ ਨੇ, ਜਿਹੜੇ ਮੰਨ ਲਓ ਇਸ ਵੇਲੇ 60 ਟੱਪ ਚੁੱਕੇ ਹੋਏ ਨੇ ਜਾਂ 60 ਦੇ ਲਾਗੇ ਨੇ, ਉਹ ਮਾਂ ਦੇ ਸਿਰ 'ਤੇ ਵੀ ਚੁੰਨੀ ਹੋਵੇਗੀ, ਉਹਦੇ ਲੈਣ ਦਾ ਸਲੀਕਾ ਹੋਵੇਗਾ, ਪਿਓ ਦਾ ਵੀ ਸਲੀਕਾ ਹੋਵੇਗਾ, ਤੁਰਨ ਫਿਰਨ ਦਾ, ਬੱਚਿਆਂ 'ਚ ਉਹ ਚੀਜ਼ਾਂ ਨਜ਼ਰ ਆ ਰਹੀਆਂ ਨੇ। ਥੋੜ੍ਹਾ ਜਿਹਾ ਐਡਵਾਂਸ 'ਚ ਆ ਜਾਓ, ਜਿਹੜੇ ਸ਼ਹਿਰ ਦੇ ਲੋਕ ਨੇ, ਜਿਨ੍ਹਾਂ ਮਾਵਾਂ ਦੇ ਸਿਰਾਂ 'ਤੇ ਚੁੰਨੀਆਂ ਹੈ ਨਹੀਂ, ਉਹਨਾਂ ਧੀਆਂ ਦੇ ਸਿਰਾਂ 'ਤੇ ਵੀ ਚੁੰਨੀਆਂ ਹੈ ਨਹੀਂ। ਪਿਓ ਦੇ ਸਿਰਾਂ 'ਤੇ ਪੱਗ ਹੈ ਨਹੀਂ ਅਤੇ ਪੁੱਤਰਾਂ ਦੇ ਸਿਰਾਂ 'ਤੇ ਵੀ ਕੁਛ ਨਹੀਂ ਜੇ ਹੈਗਾ। ਜਿੱਦਣ ਧੀ ਦੇ ਸਿਰ ਤੋਂ ਚੁੰਨੀ ਲੱਥ ਗਈ, ਪੁੱਤ ਦੇ ਸਿਰ ਤੋਂ ਪੱਗ ਲੱਥ ਗਈ, ਉੱਦਣ ਘਰ ਬਰਬਾਦ ਹੈ। ਜਿਹੜੀ ਪੱਛਮੀ ਸੱਭਿਅਤਾ ਹੈ ਨਾ, ਇਹਨੇ ਸਾਰਾ ਕੁਝ ਬਰਬਾਦ ਕਰ ਦੇਣਾ। ਉੱਦਣ ਫਿਰ ਪੁੱਤ ਜਿਹੜਾ ਪਿਓ ਦੇ ਗਲ ਪੈਣ ਤੱਕ ਜਾਂਦਾ ਹੈ। ਅਜੇ ਤੱਕ ਇਹ ਬਚਾਅ ਹੈ ਕਿਤੇ ਨਾ ਕਿਤੇ। ਪਰ ਇਹ ਮੈਂ ਜਿਹੜਾ ਸਲੋਕ ਲਿਆ ਸੀ ਉਹਦੇ ਤੋਂ ਵਿਚਾਰ ਚੱਲੀ, ਜੋਰੂ ਜਿਨ੍ਹਾਂ ਦਾ ਸਖਤਾਰ, ਗੁਰੂ ਨਾਨਕ ਸਾਹਿਬ ਕਹਿੰਦੇ ਇਹ ਤੇ ਭੂਤਨੀ ਹੈ ਸਭ ਤੋਂ ਵੱਡੀ, ਜਿਹਨੇ ਨਿਆਣਿਆਂ ਨੂੰ ਵਿਗਾੜ ਕੇ ਰੱਖਿਆ ਹੈ। ਇਹੋ ਚਾਵੇ ਤੇ ਮਾਂ ਸਹੀ ਪਾਸੇ ਲਾ ਸਕਦੀ। ਮੈਂ ਇੱਦਾਂ ਦੇ ਵੀ ਪਰਿਵਾਰ ਦੇਖੇ ਨੇ, ਇੱਕ ਪਰਿਵਾਰ ਨੂੰ ਜਾਣਦਾ ਜੀ, ਉਸ ਬੀਬੀ ਨੇ ਇੱਦਾਂ ਦਾ ਘਰ 'ਚ ਅਸੂਲ ਬਣਾਇਆ ਹੈ, ਜਿੰਨਾ ਚਿਰ ਬੱਚੇ ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਨਹੀਂ ਕਰਦੇ, ਓਨਾ ਚਿਰ ਚਾਹ ਨਹੀਂ ਮਿਲਦੀ ਉਹਨਾਂ ਨੂੰ। ਕਿੰਨੇ ਕੁ ਦਿਨ ਬੱਚਾ ਰਹੂਗਾ? 2 ਦਿਨ, 4 ਦਿਨ, 10 ਦਿਨ। ਉਹਦੇ ਪਤੀ ਨੇ ਖੁਦ ਰੂਲ ਬਣਾਇਆ, ਪਤੀ ਨੇ ਆਪਣੇ ਵਾਸਤੇ ਵੀ ਇਹੋ ਗਾਈਡਲਾਈਨ ਬਣਾਈ ਹੋਈ ਹੈ ਕਿ ਜਿੰਨਾ ਚਿਰ ਮੈਂ ਨਿਤਨੇਮ ਨਹੀਂ ਕਰਦਾ, ਓਨਾ ਚਿਰ ਮੈਨੂੰ ਵੀ ਪ੍ਰਸ਼ਾਦਾ ਨਹੀਂ ਮਿਲੂ। ਨਹੀਂ ਤੇ ਬੰਦਾ ਕਹਿ ਦਿੰਦਾ ਤੇਰੀ ਕੀ ਮਜਾਲ ਹੈ। ਪਰ ਇੱਕ ਘਰ ਦਾ ਅਸੂਲ ਹੈ, ਅਤੇ ਜਿਸ ਘਰ ਦੀ ਸ਼ੁਰੂਆਤ ਬਾਣੀ ਤੋਂ ਹੋ ਗਈ, ਜਿਹਨੂੰ ਸਵੇਰ ਦੀ ਰੋਟੀ, ਸਵੇਰ ਦੀ ਚਾਹ, ਸਵੇਰ ਦਾ ਖਾਣਾ ਬਾਣੀ ਪੜ੍ਹ ਕੇ ਮਿਲਦਾ ਹੈ, ਰਾਤ ਦਾ ਖਾਣਾ ਜਿਹੜਾ ਰਹਿ ਰਾਸ ਤੋਂ ਬਾਅਦ ਮਿਲਦਾ, ਉਹ ਬੱਚਾ ਗਲਤ ਹੋ ਜੂ? ਨਹੀਂ ਹੋਵੇਗਾ, ਕਿਉਂਕਿ ਉਹਨੂੰ ਸਾਂਭਣ ਦੀ ਜ਼ਿੰਮੇਵਾਰੀ ਗੁਰੂ ਨਾਨਕ ਦੀ ਹੈ। ਅੱਜ ਇਹ ਸਾਡੇ ਘਰਾਂ ਦੇ ਵਿੱਚੋਂ ਚੀਜ਼ਾਂ ਜਾਂਦੀਆਂ ਦੂਰ, ਬਹੁਤ ਦੂਰ ਜਾ ਚੁੱਕੀਆਂ ਨੇ, ਜਿਹਦੇ ਕਰਕੇ ਸਾਰੇ ਭੂਤ ਬਣੇ ਫਿਰਦੇ ਨੇ। ਉਹ ਤੋਂ ਬਾਅਦ ਜਦੋਂ ਮੁਸੀਬਤਾਂ ਆਉਂਦੀਆਂ ਨੇ, ਅਸੀਂ ਕਹਿੰਦੇ ਜੀ ਬੱਚੇ ਹੱਥਾਂ 'ਚੋਂ ਨਿਕਲ ਗਏ, ਆਪ ਅਸੀਂ ਕੱਢੇ ਹੋਏ ਨੇ, ਬੱਚੇ ਨਹੀਂ ਨਿਕਲਦੇ ਹੁੰਦੇ ਕਦੀ ਵੀ। ਸਿਆਣੇ ਕਹਿੰਦੇ ਨਾ, ਰੰਬਾ ਤੇ ਬੱਚਾ ਜਿੰਨਾ ਚੰਡ ਕੇ ਰੱਖੋਗੇ ਉਨਾ ਹੀ ਚੰਗਾ ਰਹਿੰਦਾ ਹੈ। ਅਜੇ ਵੀ ਉਹ ਮਾਂ ਪਿਓ ਨੇ ਜਿਹੜੇ ਘੂਰੀ, ਜਿਵੇਂ ਮੈਂ ਕਿਹਾ ਘੂਰੀ ਵੱਟਦੇ ਆ, ਠੰਬਰ ਜਾਂਦੇ ਨੇ, ਅਜੇ ਉਹ ਵੀ ਮਾਂ ਬਾਪ ਹੈਗੇ ਨੇ ਜਿਹੜੇ ਆਪਣੇ ਬੱਚਿਆਂ ਤੋਂ ਜਾਨ ਲੁਕਾਉਂਦੇ ਫਿਰਦੇ ਨੇ, ਬੱਚੇ ਗਲਾਂ ਨੂੰ ਪੈਂਦੇ ਨੇ ਆਣ ਕੇ। ਇਹ ਗੱਲ ਚੇਤਾ ਰੱਖਿਓ, ਜੋ ਬੀਜੋਗੇ ਉਹ ਵੱਢਣਾ ਪੈਣਾ ਹੈ ਸਾਨੂੰ, ਕਰਮਾ ਸੰਦੜਾ ਖੇਤ ਹੈ। ਇਸ ਕਰਕੇ ਇਹ ਮੈਂ ਤਾਂ ਥੋੜ੍ਹਾ ਜਿਹਾ ਬਚਨ ਲੈ ਲਿਆ, ਇਹ ਕਲਯੁਗ ਦਾ ਸਮਾਂ ਹੈ, ਇਹ ਇੱਦਾਂ ਦਾ ਭਿਆਨਕ ਸਮਾਂ ਹੈ। ਪਹਿਲਾਂ ਜਿਹੜੇ ਮਾਂ ਬਾਪ ਬੜੇ ਧਰਮੀ ਹੁੰਦੇ ਸਨ, ਮਾਂ ਨੇ ਆਟਾ ਗੁੰਨਣਾ, ਗੁਰੂ ਗੁਰੂ ਜਪਦੀ ਰਹਿਣਾ, ਰੋਟੀਆਂ ਅੰਮ੍ਰਿਤ ਵਰਗੀਆਂ ਹੁੰਦੀਆਂ ਸਨ। ਚਲੋ ਥੋੜ੍ਹੀ ਜਿਹੀ ਮੈਂ ਹੈ ਤੇ ਵਿਸ਼ੇ ਤੋਂ ਬਾਹਰ ਬੇਨਤੀ ਕਰ ਦਿੰਦਾ। ਮਾਂ ਨੇ ਦਾਲ ਸਬਜ਼ੀ ਬਣਾਉਣੀ ਅਤੇ ਉਹਦੇ 'ਚ ਬੜੀ ਤਾਕਤ ਹੁੰਦੀ ਸੀ। ਇੱਕ ਗੱਲ ਯਾਦ ਰੱਖਿਓ, ਪਾਣੀ ਜਿਹੜਾ ਹੈ ਉਹ ਸਭ ਤੋਂ ਵੱਧ ਸਾਡੀ ਭਾਸ਼ਾ ਨੂੰ ਐਕਸੈਪਟ ਕਰਦਾ, ਬੋਲਾਂ ਦਾ ਉਹਦੇ 'ਤੇ ਅਸਰ ਹੁੰਦਾ ਹੈ। ਜਿਹੜਾ ਸਾਊਂਡ ਹੈ ਨਾ, ਮਨੋਵਿਗਿਆਨ ਕਹਿੰਦੀ ਹੈ ਪਾਣੀ ਸਭ ਤੋਂ ਜ਼ਿਆਦਾ ਜਿਹੜਾ ਉਹਨੂੰ ਆਪਣੇ ਵਿੱਚ ਐਕਸੈਪਟ ਕਰਦਾ ਹੈ।
ਹੁਣ ਤੁਸੀਂ ਦੇਖੋ, ਆਟੇ 'ਚ ਵੀ ਪਾਣੀ ਪੈਣਾ, ਸਬਜ਼ੀ ਭਾਜੀ 'ਚ ਵੀ ਪੈਣਾ, ਚਾਹ 'ਚ, ਹਰ ਇੱਕ ਚੀਜ਼ 'ਚ ਪਾਣੀ ਪੈਣਾ ਹੈ। ਪਹਿਲਾਂ ਮਾਂ ਪ੍ਰਸ਼ਾਦਾ ਬਣਾਉਂਦੀ ਸੀ। ਇਹ ਇਸ ਗੱਲ ਬੜੇ ਮੈਂ ਨਾ ਪਿਛਲੇ ਦਿਨਾਂ 'ਚ ਸਰਚ ਕੀਤੀ ਹੋਈ ਹੈ, ਤਾਂ ਤੁਹਾਡੇ ਨਾਲ ਬੇਨਤੀ ਕਰਨ ਲੱਗਾ, ਜੇ ਮੰਨਣੀ ਹੈ ਤੇ ਚੰਗੀ ਹੈ, ਨਹੀਂ ਮੰਨਣੀ ਤੇ ਤੁਹਾਡੀ ਖੁਸ਼ੀ। ਪਹਿਲਾਂ ਮਾਂ ਨੇ ਦੁੱਧ ਰਿੜਕਣਾ, ਮਾਂ ਨੇ ਰੋਟੀ ਪਾਣੀ ਬਣਾਉਣਾ ਤੇ ਬੜੇ ਪਿਆਰ ਨਾਲ ਗੁਰੂ ਗੁਰੂ ਜਪਣਾ, ਤੇ ਉਹ ਫਿਰ ਬੱਚਿਆਂ ਨੇ ਮਾਂ ਬਾਪ ਦੇ ਨਾਲ ਜੁੜੇ ਰਹਿਣਾ, ਅਟੈਚਮੈਂਟ ਰਹਿਣੀ ਬਜ਼ੁਰਗੀ ਤੱਕ, ਇੱਕ ਦੂਜੇ ਦਾ ਆਦਰ ਸਤਿਕਾਰ। ਇੱਥੋਂ ਤੱਕ ਵੱਡੇ ਭਰਾ ਦੇ ਛੋਟਾ ਭਰਾ ਪੈਰੀ ਹੱਥ ਲਾਉਂਦਾ ਹੁੰਦਾ ਸੀ, ਇੰਨਾ ਸਤਿਕਾਰ। ਹੁਣ ਤੇ ਮੁੰਡਾ ਪਿਓ ਦੇ ਨਹੀਂ ਲਾਉਂਦਾ, ਨਹੀਂ ਨਾ ਲਾਉਂਦਾ, ਨਹੀਂ ਲਾਉਂਦਾ ਹੁਣ। ਇਹ ਸਿਰਫ ਮਾਂ ਦੀ ਰੋਟੀ ਦਾ ਸੀ। ਅੱਜ ਰੋਟੀ ਤੁਹਾਡੀ ਤੇ ਬਾਹਰੋਂ ਆ ਰਹੀ ਹੈ। ਬਹੁਤ ਜ਼ਿਆਦਾ ਇਹ ਸੁਭਾਅ ਬਣ ਚੁੱਕਾ ਹੋਇਆ ਹੈ ਕਲਚਰ ਇਹ, ਖਾਸ ਕਰਕੇ ਸ਼ਹਿਰਾਂ ਦਾ। ਸਬਜ਼ੀ ਬਣਾ ਕੇ ਰਾਜੀ ਨਹੀਂ ਬੀਬੀਆਂ, ਉਹ ਬਾਹਰੋਂ ਮੰਗਾ ਲੈਂਦੀਆਂ ਨੇ ਸਾਰਾ ਕੁਝ। ਯਾਦ ਰੱਖਿਓ, ਇੱਕ ਬੇਨਤੀ ਮੈਂ ਨਾਲ ਕਰਨ ਲੱਗਾ ਇੱਥੇ। ਅਸੀਂ ਕਹਿੰਦੇ ਹਾਂ ਜੀ ਗੁਰਦੁਆਰੇ ਦੀ ਦਾਲ ਬੜੀ ਸਵਾਦ ਹੁੰਦੀ ਹੈ, ਗੁਰਦੁਆਰੇ ਦਾ ਲੰਗਰ ਬੜਾ ਸਵਾਦ ਹੁੰਦਾ, ਜਿਹਨੂੰ ਮਰਜ਼ੀ ਪੁੱਛ ਲਿਓ। ਉਹ ਕਿਉਂ ਹੁੰਦਾ ਹੈ? ਕਦੀ ਨੋਟ ਕੀਤਾ? ਜਿੱਥੇ ਲੰਗਰ ਤਿਆਰ ਹੁੰਦਾ ਉੱਥੇ ਬਾਣੀ ਚੱਲ ਰਹੀ ਹੈ, ਨਾਲ ਦੀ ਨਾਲ ਸਪੀਕਰ ਲੱਗਾ ਹੈ, ਉਹ ਬਾਣੀ ਦਾ ਅਸਰ ਉਹਦੇ ਵਿੱਚ ਜਾ ਰਿਹਾ ਦਾਲ ਸਬਜ਼ੀ ਦੇ ਵਿੱਚ, ਪਕਾਉਣ ਵਾਲਿਆਂ ਦੇ ਵਿੱਚ। ਜਿਹਦਾ ਅਸੀਂ ਗੰਦ ਮੰਦ ਖਾਂਦੇ ਹਾਂ, ਰੇਹੜੀਆਂ ਤੋਂ ਖਾ ਲਿਆ ਭਈਏ, ਉਹ ਕਿੱਦਾਂ ਤਿਆਰ ਕਰਦੇ ਨੇ? ਪਹਿਲੀ ਦੀ ਗੱਲ ਉਹ ਵਿੱਚੇ ਥੁੱਕੀ ਜਾਂਦੇ, ਗੰਦ ਮੰਦ ਉਹ 'ਚ ਹੀ ਪਾਈ ਜਾਂਦੇ ਨੇ। ਇਹ ਤੇ ਵੀਡੀਓ ਸਾਡੇ ਸਾਹਮਣੇ ਨੇ, ਫਿਰ ਵੀ ਆਪਾਂ ਖਾਈ ਜਾਈਏ, ਗੱਲ ਵੱਖਰੀ ਹੈ। ਜਰਦਾ ਮਲਦੇ ਮਲਦੇ ਚੀਜ਼ਾਂ ਤਿਆਰ ਕਰਦੇ ਨੇ ਭਈਏ। ਇੱਥੋਂ ਤੱਕ ਇੰਨੀ ਕੁ ਭੱਦੀ ਸ਼ਬਦਾਵਲੀ ਹੁੰਦੀ, ਉਹ ਸ਼ਬਦਾਵਲੀ ਵੀ ਸਾਡੇ ਉਸ ਖਾਣੇ ਤੇ ਅਸਰ ਕਰਦੀ। ਉਹ ਖਾ ਕੇ ਫਿਰ ਆਪਾਂ ਵੀ ਲੜਦੇ ਹਾਂ ਕੁੱਕੜਾਂ ਵਾਂਗੂ। ਜਿੱਦਾਂ ਦਾ ਖਾਵਾਂਗੇ ਉਹਨੇ ਅਸਰ ਕਰਨਾ ਹੀ ਕਰਨਾ। ਜਿਹੜਾ ਰਹਿੰਦੀ ਖੂੰਹਦੀ ਬੀਬੀ ਕੋਈ ਘਰ 'ਚ ਵੀ ਪ੍ਰਸ਼ਾਦਾ ਤਿਆਰ ਕਰਦੀ ਹੈ, ਉਹ ਵੀ ਇੱਕ ਪਾਸੇ ਫੋਨ ਤੇ ਲੱਗੀ ਹੁੰਦੀ ਹੈ, ਕਦੀ ਕਿਸੇ ਨੂੰ ਲਾ ਲਿਆ, ਕਦੀ ਕਿਸੇ ਨੂੰ, ਉਹ ਉਧਰ ਸਾਰੇ, ਕਦੀ ਸੱਸ ਦੀ ਚੁਗਲੀ ਕਰਤੀ, ਕਦੀ ਕਿਸੇ ਦੀ ਚੁਗਲੀ ਕਰਤੀ, ਉਹ ਉਹਦੇ 'ਚ ਖਾਣਾ ਤਿਆਰ ਕਰਦੀ, ਉਹ ਵੀ ਬੱਚੇ ਦੇ ਅੰਦਰ ਨੈਗੇਟਿਵਿਟੀ ਆ ਰਹੀ ਹੈ। ਇਹ ਚੀਜ਼ਾਂ ਇਹ ਅਸਰ ਕਰਦੀਆਂ ਨੇ। ਕਿਤੇ ਇੱਕ ਹਫਤਾ ਸਿਰਫ ਪ੍ਰੈਕਟੀਕਲ, ਵੈਸੇ ਤਾਂ ਮਨੋਵਿਗਿਆਨ 21 ਦਿਨ ਕਹਿੰਦੀ ਹੈ, ਮੈਂ ਇਹ ਤਜਰਬਾ ਕੀਤਾ ਜੀ ਨਵਾਂ ਹੀ, ਬੜਾ ਸੌਖਾ ਜਿਹਾ ਤੁਹਾਨੂੰ ਤਰੀਕਾ ਦੱਸ ਦੇਣਾ। ਇਹ ਵੈਸੇ ਤੇ ਜਿਹੜੇ ਬਾਹਰਲੀਆਂ ਕੰਟਰੀਆਂ ਨੇ ਨਾ, ਜਿਨ੍ਹਾਂ ਨੇ ਹੁਣ ਇਹ ਸਾਈਕੋਲੋਜੀ ਨੂੰ ਬੜਾ ਧਿਆਨ ਦੇ ਨਾਲ ਵਾਚਿਆ, ਉਹਨਾਂ ਨੇ ਸਰਚ ਕੀਤੀ, ਦੋ ਤਰ੍ਹਾਂ ਦਾ ਪਾਣੀ ਲਿਆ ਉਹਨਾਂ ਨੇ। ਇੱਕ ਪਾਣੀ ਤੇ ਪਿਆਰ ਭਰੇ ਸ਼ਬਦ, ਚੰਗੀ ਸ਼ਬਦਾਵਲੀ ਪੋਜ਼ੀਟਿਵ ਵਰਤੀ, ਇੱਕ ਤੇ ਭੈੜੀ ਸ਼ਬਦਾਵਲੀ ਨੈਗੇਟਿਵ ਵਰਤੀ। ਉਹਨਾਂ ਦੋਵਾਂ ਨੂੰ ਚੈੱਕ ਕੀਤਾ ਗਿਆ। ਜਿਹੜਾ ਪੋਜ਼ੀਟਿਵ ਜਿਹਦੇ ਤੇ ਬੋਲਿਆ ਗਿਆ ਸੀ ਉਹ ਪਾਣੀ ਬਹੁਤ ਵਧੀਆ ਚਾਰਜ ਸੀ, ਬੜਾ ਚੰਗਾ ਸੀ। ਜਿਹਦੇ ਤੇ ਨੈਗੇਟਿਵ ਸੀ ਉਹ ਜਿਹੜਾ ਸੀ ਉਹ ਪਾਣੀ ਵੀ ਨੈਗੇਟਿਵ ਹੋ ਚੁੱਕਾ ਸੀ ਨੈਗੇਟਿਵ ਬੋਲੀ ਕਰਕੇ। ਸੌਖਾ ਜਿਹਾ ਕੰਮ ਕਰ ਲਓ। ਜਦੋਂ ਤੁਸੀਂ ਅਜੇ ਵੀ ਵੇਖੋ, ਘਰ 'ਚ ਖਾਣਾ ਕਿਹਦੇ ਵਾਸਤੇ ਇੱਕ ਮਾਂ ਬਣਾਉਂਦੀ ਹੈ, ਜਾਂ ਉਹਦੀ ਧੀ ਨੇ ਖਾਣਾ, ਪੁੱਤ ਨੇ ਖਾਣਾ ਜਾਂ ਪਤੀ ਨੇ, ਇਹੋ ਤੇ ਚਾਰ ਰਿਸ਼ਤੇ ਨੇ। ਸੱਸ ਸਹੁਰਾ ਤੇ ਸਾਨੂੰ ਉੱਦਾਂ ਹੀ ਨਹੀਂ ਚੰਗੇ ਲੱਗਦੇ ਹੁਣ, ਉਹ ਤੇ ਆਪਾਂ ਰੱਖਣੇ ਨਹੀਂ ਨਾ ਘਰ 'ਚ, ਇਹ ਗੱਲ ਵੱਖਰੀ ਹੈ।
ਅਸੀਂ ਆਪਣੇ ਬੱਚਿਆਂ ਵਾਸਤੇ ਖਾਣਾ ਤਿਆਰ ਕਰਦੇ ਹਾਂ ਨਾ, ਘੱਟੋ ਘੱਟ ਇੰਨਾ ਹੀ ਸੋਚ ਲਓ ਕਿ ਮੈਂ ਬੱਚੇ ਨੂੰ ਜ਼ਹਿਰ ਨਾ ਦੇਵਾਂ, ਉਦੋਂ ਹੀ ਗੁਰੂ ਗੁਰੂ ਜਪ ਲਓ, ਤੁਹਾਨੂੰ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਉਹ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਏਗਾ ਕਿ ਮੈਂ ਬਾਣੀ ਪੜ੍ਹ ਕੇ ਖਾਣਾ ਤਿਆਰ ਕੀਤਾ, ਉਹਦਾ ਕੀ ਅਸਰ ਹੈ। ਜਦੋਂ ਤੁਸੀਂ ਗਲਤ ਵਿਚਾਰ ਮਨ 'ਚ, ਹੁਣ ਉਹ ਨੈਗੇਟਿਵਿਟੀ ਚੱਲ ਰਹੀ ਹੈ, ਥੋਟ ਗਲਤ ਆ ਰਹੇ ਨੇ, ਉਹਦੇ ਨਾਲ ਦਿੱਤਾ ਹੋਇਆ ਪਾਣੀ ਜਾਂ ਤਿਆਰ ਕੀਤਾ ਹੋਇਆ ਪ੍ਰਸ਼ਾਦਾ ਵੀ ਸਾਰਾ ਕੁਝ ਨੈਗੇਟਿਵ ਕਰ ਦਿੰਦਾ। ਆਹ ਕਲ ਇਹਦੇ ਕਰਕੇ ਸਾਰਾ ਕੁਝ ਕਲਯੁਗ ਵਾਪਰ ਰਿਹਾ ਹੈ, ਕਿਉਂਕਿ ਇਹ ਸ਼ਲੋਕ ਕਲਯੁਗ 'ਤੇ ਆਉਣਾ, ਮੈਂ ਤਾਂ ਥੋੜ੍ਹਾ ਜਿਹਾ ਇਸ ਚੀਜ਼ 'ਤੇ ਬੋਲ ਰਿਹਾ। ਅਸੀਂ ਖੁਦ ਬਣਾਇਆ ਤੇ ਬਹੁਤ ਵਾਰੀ ਇਹ ਸੰਗਤ ਕਹਿੰਦੀ ਹੈ ਜੀ ਘਰ ਉੱਦਾਂ ਦਾ ਪ੍ਰਸ਼ਾਦਾ ਤਿਆਰ ਨਹੀਂ ਹੁੰਦਾ। ਕਿਉਂ ਤਿਆਰ ਨਹੀਂ ਹੁੰਦਾ? ਘਰ 'ਤੇ ਤੁਹਾਡੇ ਸਾਹਮਣੇ ਟੀਵੀ ਚੱਲਣ ਡਿਆ, ਪ੍ਰਸ਼ਾਦਾ ਕਿੱਥੋਂ ਤਿਆਰ ਹੋਵੇ? ਘਰ ਤੁਹਾਡੇ ਕੋਲ ਮੋਬਾਈਲ ਚੱਲਣ ਡਿਆ। ਗੁਰੂ ਘਰ 'ਚ ਜਦੋਂ ਲੰਗਰ ਤਿਆਰ ਹੁੰਦਾ ਉਦੋਂ ਬਾਣੀ ਚੱਲਦੀ ਹੈ। ਤੁਸੀਂ ਆਪਣੇ ਘਰ 'ਚ ਵੀ ਲੰਗਰ ਤਿਆਰ ਕਰ ਸਕਦੇ ਜੇ, ਬਾਣੀ ਪੜ੍ਹਦਿਆਂ, ਨਾਮ ਜਪਦਿਆਂ। ਲੰਗਰ ਨੂੰ ਮਰਿਆਦਾ ਦੇ ਨਾਲ ਤਿਆਰ ਕਰੋ। ਹਰ ਇੱਕ ਚੀਜ਼ ਦੀ ਮਾਨ ਮਰਿਆਦਾ ਨਾ, ਉਹਨੂੰ ਉਸ ਮਾਨ ਮਰਿਆਦਾ 'ਚ ਰਹਿਣ ਦਿਓ ਤੇ ਚੰਗੀ ਗੱਲ ਹੈ। ਜਦੋਂ ਉਹਦੀ ਮਰਿਆਦਾ ਤੋੜੋਗੇ, ਇੱਕ ਸਾਡੇ ਘਰਾਂ 'ਚ ਹੁਣ ਪਾਈਪ ਦੇ ਵਿੱਚ ਗੈਸ ਆ ਗਈ ਨਾ ਸਾਰਿਆਂ ਦੇ, ਇਹ ਮਰਿਆਦਾ 'ਚ ਚੱਲੇਗੀ, ਘਰ ਦੇ ਵਿੱਚ ਖਾਣਾ ਪੱਕੇਗਾ। ਇਹ ਬੇਮਰਿਆਦਾ ਹੋ ਜਾਏ ਤੇ ਘਰ ਰਾਖ ਕਰਕੇ ਰੱਖ ਦੇਗੀ, ਸਾੜ ਦੇਗੀ। ਇਹ ਵੀ ਮਰਿਆਦਾ 'ਚ ਚੱਲਦੀ ਹੈ, ਨਿਯਮ 'ਚ ਚੱਲਦੀ ਹੈ। ਅਸੀਂ ਨਿਯਮ ਤੋਂ ਬਾਹਰ ਹੋਏ ਪਏ ਹਾਂ। ਕੋਸ਼ਿਸ਼ ਕਰ ਲਓ, ਅਜੇ ਵੀ ਸਮਾਂ ਆਪਣੇ ਜਿਨ੍ਹਾਂ ਨੇ ਘਰਾਂ ਨੂੰ ਬਚਾਉਣਾ ਹੈ ਉਹ ਕੋਸ਼ਿਸ਼ ਕਰ ਲਓ। ਜਦੋਂ ਆਪਣੇ ਘਰ ਵਾਸਤੇ ਖਾਣਾ ਤਿਆਰ ਕਰਨਾ ਹੈ ਜਾਂ ਕੋਈ ਵੀ ਘਰ ਦਾ ਕੰਮਕਾਰ ਕਰਨਾ ਹੈ, ਚਾਹ ਪਾਣੀ ਬਣਾਉਣਾ ਹੈ, ਉਦੋਂ ਬਾਣੀ ਦੇ ਨਾਲ ਜੁੜ ਜਾਓ। ਇੱਕ ਤਾਂ ਤੁਹਾਡਾ ਨਾਮ ਜਪਿਆ ਜਾਵੇਗਾ, ਸਿਮਰਨ ਹੋ ਜਾਏਗਾ, ਦੂਸਰਾ ਉਸ ਬਾਣੀ ਦਾ ਅਸਰ ਜਿਹੜਾ ਖਾਣੇ ਦੇ ਉੱਤੇ ਹੋ ਜਾਏਗਾ ਅਤੇ ਬੱਚਿਆਂ ਦਾ ਆਪਣੇ ਹੀ ਨੇ, ਬੇਗਾਨਿਆਂ ਨੂੰ, ਗੁਆਂਢਣ ਨੂੰ ਤਾਂ ਪਕਾ ਕੇ ਦੇਣੋਂ ਰਹੇ ਨਾ। ਆਹ ਛੁੱਟੀਆਂ 'ਚ ਨਿਆਣੇ ਪਹਿਲਾਂ ਅਸੀਂ ਚੱਲ ਜਾਂਦੇ ਹੁੰਦੇ ਸਾਂ ਨਾਨਕੇ, ਜਦੋਂ ਸਾਡਾ ਵੇਲਾ ਸੀ ਨਾ। ਹੁਣ ਜਾਂਦਿਆਂ ਮਾਮੀਆਂ ਨੂੰ ਤਾਪ ਚੜ੍ਹ ਜਾਂਦਾ ਵੀ ਇਹ ਕਿੱਧਰੋਂ ਆ ਗਏ ਨੇ, ਹੁਣ ਤੇ ਇਹ ਹੁਣ ਨਹੀਂ ਕੋਈ ਸਾਂਭਦਾ। ਇਸ ਕਰਕੇ ਆਪਣੇ ਸਾਂਭਣੇ ਨੇ, ਆਪਣੇ ਨੂੰ ਘੱਟੋ ਘੱਟ ਤੁਸੀਂ ਜਿਹੜਾ ਉਹ ਚੰਗੀਆਂ ਚੀਜ਼ਾਂ ਖਵਾ ਦਿਓ। ਇਹ ਇਹਨਾਂ ਚੀਜ਼ਾਂ ਦਾ ਅਸਰ ਹੈ। ਕਦੀ ਵੀ ਕਰਕੇ ਵੇਖ ਲਿਓ, ਇੱਕ ਦਿਨ ਬਾਹਰੋਂ ਹੋਟਲ ਦਾ ਖਾਣਾ ਖਾ ਕੇ ਵੇਖ ਲਿਓ, ਇੱਕ ਦਿਨ ਘਰ ਦਾ ਖਾ ਕੇ ਵੇਖ ਲਿਓ, ਉਹ ਤੁਹਾਨੂੰ ਪਤਾ ਲੱਗ ਜਾਏਗਾ ਉਹ ਖਾਣਾ ਸਾਡੇ 'ਤੇ ਅਸਰ ਕਿੰਨਾ ਕੁ ਕਰਦਾ ਹੈ। ਸੋ ਇਹ ਕਲਯੁੱਗ ਦਾ ਸਮਾਂ ਜਿਹੜਾ ਸ਼ਲੋਕ ਪੜ੍ਹਿਆ ਸੀ ਮੈਂ ਫਿਰ ਪੜ੍ਹ ਦੇਵਾਂ, ਕਿਉਂਕਿ ਜਦੋਂ ਮੈਂ ਜੋਰੂ ਜਿਨ੍ਹਾਂ ਦਾ ਸਤਿਕਾਰ ਕਿਹਾ, ਤੁਹਾਡੇ ਚਿਹਰੇ ਹਾਵ ਭਾਵ ਬਦਲ ਗਏ ਵੀ ਬੀਬੀਆਂ ਸਾਨੂੰ ਬਾਬੇ ਨੇ ਪਤਾ ਨਹੀਂ ਕੀ ਕਹਿ ਤਾ, ਭੂਤਨੀ ਕਿਉਂ ਕਹਿ ਤਾ। ਇਹ ਕਾਰਨ ਹੈ। ਫਿਰ ਸ਼ਲੋਕ ਪੜ੍ਹ ਦੇਣਾ, ਅਰਥ ਜਿਹੜਾ ਜਾ ਕੇ ਮਰਜ਼ੀ ਪੜ੍ਹ ਲਿਓ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਜੇ ਇੱਕ ਔਰਤ ਨੇ ਘਰ ਨਾ ਸਾਂਭਿਆ ਤੇ ਉਹ ਘਰ ਜਿਹੜਾ ਇਹ ਭੂਤਾਂ ਦਾ ਬਣ ਜਾਏਗਾ, ਇਸ ਤੋਂ ਵੱਧ ਹੋਰ ਕੁਛ ਨਹੀਂ। ਤੇ ਅੱਜ ਸਾਰੇ ਘਰ ਤਕਰੀਬਨ ਬਣੇ ਪਏ ਨੇ, ਨਿਆਣੇ ਜਿਹੜੇ ਨੇ ਉਹ ਭੂਤਾਂ ਵਾਂਗ ਨੇ, ਬੱਚੇ ਕੰਟਰੋਲ ਨਹੀਂ ਹੋ ਰਹੇ। ਇੰਨਾ ਕੁ ਕਲੇਸ਼ ਘਰਾਂ ਦੇ ਵਿੱਚ, ਅੱਜ ਹਰ ਘਰ 'ਚ ਕਲੇਸ਼ ਹੈ। ਤੁਸੀਂ ਹੱਲ ਲੱਭਦੇ ਜੇ, ਮੈਨੂੰ ਮਾਫ ਕਰਨਾ, ਅਰਦਾਸਾਂ ਨੇ ਕੱਲੀਆਂ ਨੇ ਹੱਲ ਨਹੀਂ ਕਰਨਾ।
ਆਣ ਕੇ ਬਾਬੇ ਨੂੰ ਕਹੋਗੇ, ਮੈਨੂੰ ਕਹੋਗੇ ਅਰਦਾਸ ਕਰ ਦਿਓ, ਮੈਂ ਕਰ ਦਾਂਗਾ। ਪਰ ਕਲੇਸ਼ ਤੇ ਤੁਸੀਂ ਫਿਰ ਵਾੜਤਾ, ਰਸੋਈ 'ਚ ਵਾੜਤਾ, ਹਰ ਥਾਂ ਤੇ ਤੁਸੀਂ ਆਪਣਾ ਜਿਹੜਾ ਸੀ ਉਹ ਕਲੇਸ਼ ਵਾੜਤਾ, ਤੇ ਉਹ ਕਿੱਥੋਂ ਕੰਮ ਨਿਕਲੇਗਾ? ਇਸ ਕਰਕੇ ਆਪਣੀ ਆਦਤ ਸੁਧਾਰ ਲਓ, ਰਸੋਈ ਨੂੰ ਸੁਧਾਰ ਲਓ। ਬਾਕੀ ਅਗਲਾ ਪੁਆਇੰਟ ਫੇਰ ਕਿਤੇ ਦਿਨ ਦੱਸ ਦਾਂਗਾ। ਖੈਰ, ਜਿਹੜੀ ਮੈਂ ਬੇਨਤੀ ਕਰ ਰਿਹਾ ਸਾਂ ਕਲਯੁੱਗ ਦੇ ਅਰਥ ਪਹਿਲਾ ਕੀਤਾ ਜੀ ਇੱਕ ਸਮੇਂ ਦੇ ਮੁਤਾਬਕ ਬਾਣੀ ਨੇ ਕਲਯੁੱਗ ਦਾ ਅਰਥ ਲਿਆ ਜਦੋਂ ਰੱਬ ਨੂੰ ਭੁੱਲਦੇ ਜੇ। ਦੂਸਰਾ ਪੱਖ ਮੈਂ ਇਹ ਲੈ ਲਿਆ ਵੀ ਜਿਹੜਾ ਕਲਯੁੱਗ ਦੇ ਵਿੱਚ ਰਹਿੰਦਾ ਉਹਦਾ ਫਿਰ ਜੀਵਨ ਕਿੱਦਾਂ ਦਾ ਹੋ ਜਾਂਦਾ, ਉਹਦਾ ਜੀਵਨ ਭੂਤਾਂ ਵਰਗਾ ਬਣ ਜਾਂਦਾ ਹੈ। ਤੀਸਰੀ ਬੇਨਤੀ ਕਰਾਂ, ਜਿਹੜਾ ਕਲ ਦਾ ਅਰਥ ਮੈਂ ਇੱਕ ਕਲੇਸ਼ ਵੀ ਕੀਤਾ ਹੈ। ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਕਲੇਸ਼ ਪੈ ਗਿਆ, ਪਾਪ ਆ ਗਿਆ, ਕਲੇਸ਼ ਵਾਲਾ ਨਾ ਇੱਥੇ ਸੌਖਾ ਤੇ ਨਾ ਉੱਥੇ ਸੌਖਾ। ਕਲੇਸ਼ ਕਿਤੇ ਵੀ ਸਹੀ ਨਹੀਂ ਜੇ ਹੁੰਦਾ। ਕਲੇਸ਼ ਟੱਬਰ 'ਚ ਪੈ ਜੇ ਤੇ ਟੱਬਰਾਂ ਤੇ ਟੱਬਰ ਉੱਜੜ ਜਾਂਦੇ ਨੇ। ਇਸ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਜਿਹੜੇ ਕਲੇਸ਼ ਦੇ ਵਿੱਚ ਰਹਿੰਦੇ ਨੇ ਰੱਬ ਨੂੰ ਟੁੱਟ ਕੇ, ਜਿਹੜੇ ਭੂਤ ਬਣੇ ਫਿਰਦੇ ਨੇ ਕਲਯੁੱਗ ਦੇ ਭਿਆਨਕ ਸਮੇਂ। ਹੁਣ ਕਲਯੁੱਗ ਦਾ ਆਪਾਂ ਲੈ ਕੇ ਸ਼ਬਦ ਕਲਯੁੱਗ ਚੱਲਾਂਗੇ ਕੱਲ੍ਹ ਨੂੰ, ਅਰਥ ਮੈਂ ਸਮਝਾ ਦਿੱਤੇ ਨੇ, ਰੱਬ ਤੋਂ ਟੁੱਟਿਆ ਹੋਇਆ ਸਮਾਂ ਜਿਹਨੇ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕੀਤਾ ਹੈ। ਕਹਿਣ ਲੱਗੇ ਕਲਯੁੱਗ ਦੇ ਸਮੇਂ ਦੇ ਵਿੱਚ ਕਲ ਮਹਿ ਜਮ ਜੰਦਾਰ ਹੈ। ਹੁਣ ਜੰਦਾਰ ਪੰਜਾਬੀ 'ਚ ਹੈ, ਇੱਕ ਸ਼ਬਦ ਹੈ ਜੀ ਅਰਬੀ ਦਾ, ਇੱਕ ਸ਼ਬਦ ਹੈ ਫਾਰਸੀ ਦਾ। ਫਾਰਸੀ ਦੇ ਵਿੱਚ ਸ਼ਬਦ ਹੈ ਜੰਦਾਲ, ਇਹਦਾ ਅਰਥ ਹੈ ਅਵੈੜਾ, ਜਿਹੜਾ ਬੜਾ ਹੀ ਭੈੜਾ ਹੋਵੇ। ਡਾਕਟਰ ਸਾਹਿਬ ਬੈਠੇ ਨੇ, ਫਾਰਸੀ ਦੇ ਮਾਹਰ ਨੇ, ਇਹਨਾਂ ਨੂੰ ਪਤਾ ਹੋਵੇਗਾ ਜੰਦਾਲ ਦਾ ਫਾਰਸੀ ਦੇ ਵਿੱਚ ਅਰਥ ਕੀਤਾ ਜਾਂਦਾ ਅਵੈੜਾ, ਬੜਾ ਭੈੜਾ। ਤੇ ਡਾਕਟਰ ਸਾਹਿਬ ਇਸੇ ਚੀਜ਼ ਨੂੰ ਤੁਸੀਂ ਅਰਬੀ ਦੇ ਵਿੱਚ ਜਦੋਂ ਅਰਥ ਕਰੋਗੇ ਇਹ ਬਣ ਜਾਏਗਾ ਜੰਦਾਲ, ਜਿਹਨੂੰ ਜਲਾਦ ਕਹਿੰਦੇ ਆਪਾਂ। ਜਲਾਦ ਜਿਹੜਾ ਬੰਦਿਆਂ ਨੂੰ ਖਤਮ ਕਰਦਾ ਮਾਰਦਾ ਹੈ। ਇੱਕ ਸ਼ਬਦ ਮੈਂ ਇੱਕ ਅਰਜ਼ ਵੀ ਕੀਤੀ ਸੀ ਇੱਕ ਵਾਰੀ ਵੀ ਇੱਕ ਸ਼ਬਦ ਭਾਸ਼ਾ ਦੇ ਮੁਤਾਬਕ ਅਰਥ ਬਦਲ ਜਾਂਦਾ। ਇੱਥੇ ਆਪਾਂ ਇਹਨੂੰ ਫਾਰਸੀ ਚੋਂ ਚੁੱਕਾਂਗੇ, ਇਹਦਾ ਅਰਥ ਕਰਾਂਗੇ ਭੈੜਾ, ਅਵੈੜਾ। ਸਤਿਗੁਰੂ ਕਹਿ ਰਹੇ ਨੇ ਕਲ ਮਹਿ ਜਮ ਜੰਦਾਰ ਹੈ, ਕਲਯੁੱਗ ਦੇ ਭਿਆਨਕ ਸਮੇਂ ਦੇ ਵਿੱਚ ਜਿਹੜਾ ਜਮ ਹੈ ਇਹ ਬਹੁਤ ਜ਼ਿਆਦਾ ਹੀ ਭੈੜਾ ਹੈ, ਇਹਨੇ ਕਿਸੇ ਦੀ ਨਹੀਂ ਜੇ ਸੁਣਨੀ। ਹੁਕਮੇ ਕਾਰ ਕਮਾਏ, ਤੇ ਜਿਹੜਾ ਜਮ ਜਿਹੜਾ ਉਹ ਕਾਰ ਕਰਦਾ ਹੈ ਨਾ ਆਪਣੀ, ਇਹ ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿ ਕੇ ਕਰ ਰਿਹਾ, ਪਰਮਾਤਮਾ ਦੇ ਹੁਕਮ ਤੋਂ ਬਾਹਰ ਨਹੀਂ ਕਰਦਾ। ਹੁਣ ਅਗਲੀ ਇੱਥੇ ਬੇਨਤੀ ਕਰ ਦੇਵਾਂ, ਫਿਰ ਜਮ ਕੀ ਹੈ ਤੇ ਉਹ ਕਾਰ ਕੀ ਕਰਦਾ ਹੈ। ਹਿੰਦੂ ਮਤ ਦੇ ਮੁਤਾਬਕ ਇੱਕ ਪਦਵੀ ਹੈ ਧਰਮਰਾਜ ਦੀ, ਉਹ ਬਕਾਇਦਾ ਉਹਦੀ ਇੱਕ ਪੁਰੀ ਬਣੀ ਹੋਈ ਹੈ ਜਿਹਨੂੰ ਜਮਪੁਰੀ ਕਿਹਾ ਜਾਂਦਾ ਹੈ। ਉਹਦੇ ਵਿੱਚ ਉਹਨੇ ਗਾਂਹ ਜਿਹੜੇ ਨੇ ਉਹ ਪਦਵੀਆਂ ਦਿੱਤੀਆਂ ਹੋਈਆਂ ਨੇ। ਇਹ ਫਿਰ ਜਮ ਆਉਂਦੇ ਨੇ, ਜਮਾਂ ਤੋਂ ਬਾਅਦ ਦੂਤ ਆਉਂਦੇ ਨੇ, ਇਹ ਚਿੱਤਰਗੁਪਤ ਆਉਂਦੇ ਨੇ ਜਿਹੜਾ ਸਾਡੇ ਕਰਮਾਂ ਦਾ ਲੇਖਾ ਜੋਖਾ ਕਰਦੇ ਨੇ। ਜਿਹੜਾ ਧਰਮਰਾਜ ਹੈ ਉਹ ਤੁਹਾਡੇ ਕਰਮਾਂ ਦਾ ਹਿਸਾਬ ਕਿਤਾਬ ਕਰਦਾ ਹੈ, ਇਹਨੇ ਆਹ ਸਹੀ ਕੀਤਾ, ਆਹ ਗਲਤ ਕੀਤਾ, ਤੇ ਜਿਹੜੀ ਰਿਪੋਰਟ ਹੈ ਇਹ ਚਿੱਤਰਗੁਪਤ ਦਿੰਦੇ ਨੇ। ਜਮ ਕੀ ਕਰਦਾ, ਉਹਦੀ ਫਿਰ ਸਜ਼ਾ ਦਿੰਦਾ ਹੈ। ਫਿਰ ਇਸ ਚੀਜ਼ ਨੂੰ ਸਮਝ ਲਿਓ। ਇੱਕ ਸ਼ਲੋਕ ਹੈ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਹੀ।
ਕਹਿਣ ਲੱਗੇ ਧਰਮ ਰਾਏ ਨੂੰ ਹੁਕਮ ਹੈ, ਜਿਹੜੀ ਇੱਥੇ ਗੱਲ ਗੁਰੂ ਸਾਹਿਬ ਕਰ ਰਹੇ ਨਾ ਗੁਰੂ ਅਮਰਦਾਸ ਜੀ, ਕਿ ਹੁਕਮੇ ਕਾਰ ਕਮਾਏ। ਯਾਦ ਰੱਖਿਓ, ਜਮ ਵੀ ਰੱਬ ਦੀ ਮਰਜ਼ੀ ਤੋਂ ਬਾਹਰ ਕਿਸੇ ਨੂੰ ਸਜ਼ਾ ਨਹੀਂ ਦਿੰਦਾ, ਪਰ ਜਿਹਨੂੰ ਰੱਬ ਨੇ ਕਹਿ ਦਿੱਤਾ ਵੀ ਇਹਨੂੰ ਫੜ ਕੇ ਤੇਲ 'ਚ ਤਲ ਦੇ, ਤੇ ਉਹਨੇ ਤੇ ਤਲਣਾ ਹੀ ਤਲਣਾ ਹੈ। ਕਈ ਵਾਰੀ ਇੱਦਾਂ ਹੁੰਦਾ ਨਾ ਵੀ ਵੱਡਾ ਅਫਸਰ ਹੁਕਮ ਕਰਦਾ, ਛੋਟੇ ਤਾਂ ਪਹਿਲਾਂ ਤਿਆਰ ਬੈਠੇ ਹੁੰਦੇ ਡਾਂਗ ਫੇਰਨ ਨੂੰ, ਉਹਨਾਂ ਨੇ ਆਪਣਾ ਅਫਸਰ ਦਾ ਵੀ ਗੁੱਸਾ ਬੰਦੇ ਤੇ ਕੱਢਣਾ ਹੁੰਦਾ। ਉਹ ਜਮ ਵੀ ਇੱਦਾਂ ਹੀ ਕਰਦਾ, ਉਹ ਤੇ ਵਿਚਾਰਾ ਅੱਗੇ ਕਲਪਿਆ ਹੁੰਦਾ ਏ। ਹੁਣ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਵੀ ਧਰਮ ਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ। ਧਰਮਰਾਜ ਨੂੰ ਇਹ ਗੱਲ ਪ੍ਰਮਾਤਮਾ ਨੇ ਕਹੀ ਹੋਈ ਹੈ ਵੀ ਤੂੰ ਬਿਲਕੁਲ ਇਨਸਾਫ ਕਰਨਾ ਏ। ਜਿਹੜੇ ਚਿੱਤਰ ਗੁਪਤ ਨੇ ਦੋ ਜਾਣੇ, ਇਹ ਫਿਰ ਕਿਤੇ ਵਿਸ਼ਾ ਚੱਲੇਗਾ, ਇਹਨਾਂ ਦਾ ਅਰਜ਼ ਕਰਾਂਗਾ ਗੁਰਮਤਿ ਦੇ ਮੁਤਾਬਕ ਕੀ ਨੇ, ਵੈਸੇ ਜ਼ਿਕਰ ਸ਼ਾਇਦ ਆਵੇ ਅੱਗੇ। ਹੁਣ ਜਿੰਨੀ ਤੈਨੂੰ ਜਾਣਕਾਰੀ ਚਿੱਤਰ ਤੇ ਗੁਪਤ ਨੇ ਦਿੱਤੀ ਹੈ ਨਾ, ਤੂੰ ਇਨਸਾਫ ਕਰਨਾ ਹੈ, ਕਿਸੇ ਦੇ ਨਾਲ ਭਾਈਵਾਲੀ ਨਹੀਂ ਪਾਉਣੀ। ਧਰਮ ਰਾਏ ਨੂੰ ਹੁਕਮ ਹੈ, ਕੀ ਹੁਕਮ ਹੈ? ਬਹਿ ਸੱਚਾ ਧਰਮ ਵਿਚਾਰ। ਉਹ ਕਹਿੰਦਾ ਮੈਂ ਕਿੱਧਰ ਜਾਵਾਂ ਫਿਰ, ਜਿਹੜੇ ਸਾਰੇ ਨਾਮ ਜਪਣ ਵਾਲੇ ਜੇ ਲੰਘ। ਕਹਿੰਦੇ ਦੂਜੇ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਆਹ ਗੱਲ ਖੁਦ ਪਰਮਾਤਮਾ ਨੇ ਕਈ ਖੁੱਲ੍ਹ ਦਿੱਤੀ ਹੋਈ ਹੈ, ਤੁਸੀਂ ਹਿਸਾਬ ਲਾ ਲਿਓ ਉਹਨੂੰ ਧਰਮਰਾਜ ਨੂੰ। ਇਹਦੇ ਵੀ ਅਰਥ ਵੀ ਕਰ ਦੇਣਾ। ਦੂਜੇ ਭਾਏ ਮਾਇਆ ਦੇ ਦਾ ਪਿਆਰ, ਭਾਏ ਦਾ ਅਰਥ ਪਿਆਰ ਹੋ ਗਿਆ, ਦੂਜੇ ਦਾ ਅਰਥ ਮਾਇਆ। ਦੂਜੇ ਭਾਏ ਦੁਸ਼ਟ ਆਤਮਾ, ਜਿਹੜੀ ਮਾਇਆ ਦੇ ਨਾਲ ਆਤਮਾ ਜੁੜੀ ਹੋਈ ਹੈ ਉਹ ਦੁਸ਼ਟ ਹੈ, ਉਹ ਮੇਰੇ ਕੰਮ ਦੀ ਨਹੀਂ, ਉਹ ਤੇਰੀ ਸਰਕਾਰ, ਉਹ ਤੇਰੀ ਹੈ, ਉਹਨੂੰ ਜਿੱਦਾਂ ਮਰਜ਼ੀ ਤਲ, ਜਿੱਦਾਂ ਮਰਜ਼ੀ ਡਾਂਗ ਫਿਰ, ਇਹ ਤੇਰੇ ਹੱਥ ਦੇ ਵਿੱਚ ਹੈ। ਹੁਣ ਤੁਸੀਂ ਹਿਸਾਬ ਲਾ ਲਓ, ਜਿਹੜਾ ਜਮ ਦੇ ਵੱਸ ਪੈਂਦਾ ਹੈ, ਜਮ ਆਪਣੀਆਂ ਬਾਅਦ ਚ ਮਰਜ਼ੀਆਂ ਕਰਦਾ, ਕਿਉਂਕਿ ਪਰਮਾਤਮਾ ਨੇ ਉਹਨੂੰ ਕਿਹਾ ਹੋਇਆ ਹੈ ਵੀ ਜਿਹੜਾ ਇੱਥੇ ਨਹੀਂ ਮੇਰਾ ਬਣਿਆ ਉੱਥੇ ਜਾ ਕੇ ਕਿੱਥੋਂ ਬਣਨਾ ਹੈ। ਇਹਨੇ ਜਿੰਨੇ ਪਾਪ ਕੀਤੇ ਨੇ ਇਹਨਾਂ ਨੂੰ ਬਣਦੀ ਜਿਹੜੀ ਉਹ ਰੱਜ ਕੇ ਤੂੰ ਸਜ਼ਾ ਦੇ। ਇਹ ਵਿਸ਼ਾ ਡਰਾਉਣ ਵਾਲਾ ਨਹੀਂ, ਕਈ ਵਾਰੀ ਮਨ 'ਚ ਆ ਜਾਏਗਾ ਵੀ ਸ਼ਾਇਦ ਡਰਾਉਣ ਵਾਲਾ ਹੈ, ਪਰ ਜੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਆਪਾਂ ਉਹ ਤੋਂ ਬਾਹਰ ਨਹੀਂ ਜਾਵਾਂਗੇ। ਤੇ ਜਦੋਂ ਮਨੁੱਖ ਫਿਰ ਜਮਾਂ ਦੇ ਵੱਸ ਪੈਂਦਾ ਹੈ ਨਾ, ਤੇ ਬਾਣੀ ਨੇ ਬੜੇ ਥਾਵਾਂ ਤੇ ਬੜੇ ਤਰ੍ਹਾਂ ਤਰੀਕਿਆਂ ਦੇ ਨਾਲ ਜਿਹੜਾ ਉਹ ਬਚਨ ਕੀਤੇ ਨੇ। ਕੋਈ ਇਹਨੂੰ ਜਿਹੜਾ ਵਾਲਾਂ ਤੋਂ ਫੜ ਕੇ ਧੋਇਆ ਵੀ ਜਾਂਦਾ ਏ, ਕਈ ਤਰ੍ਹਾਂ ਦੇ ਬਾਣੀ 'ਚ ਇੱਦਾਂ ਦੀਆਂ ਉਦਾਹਰਨਾਂ ਆਉਂਦੀਆਂ ਨੇ। ਫਿਰ ਜਮ ਆਪਣੀ ਮਰਜ਼ੀ ਦੇ ਨਾਲ ਸਾਨੂੰ ਸਜ਼ਾ ਦਿੰਦੇ ਨੇ। ਉਹ ਕਿਉਂ ਮਿਲਦੀ ਹੈ, ਉਹਦਾ ਬੇਸ ਕਿੱਥੋਂ ਵੱਜ ਰਿਹਾ, ਜਿਹੜਾ ਤੁਸੀਂ ਕਲਯੁੱਗ ਦੇ ਸਮੇਂ ਦੇ ਵਿੱਚ ਜੀ ਰਹੇ ਜੇ, ਇਹ ਤੁਹਾਡੇ ਹੱਥ ਦੇ ਵਿੱਚ ਹੈ। ਜਿਹਨੂੰ ਬਾਣੀ ਕਹਿੰਦੀ ਹੈ ਦੱਦਾ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾ, ਆਪਣਿਆ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਪਹਿਲਾਂ ਇੱਥੇ ਗੁਨਾਹ ਕਰਦਾ ਰਿਹਾ, ਕੱਪੜ ਰੂਪ ਸੁਹਾਵਣਾ, ਪੌੜੀ ਗੁਰੂ ਨਾਨਕ ਸਾਹਿਬ ਦੀ ਨਾ ਆਸਾ ਦੀ ਵਾਰ ਦੀ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨ ਭਾਵ। ਹੁਣ ਇੱਥੇ ਤੇ ਮਨ ਮਰਜ਼ੀਆਂ ਕਰਦਾ ਰਿਹਾ, ਇੱਥੇ ਆਪਣਾ ਹੁਕਮ ਛੱਡਦਾ ਰਿਹਾ। ਹੁਕਮ ਕੀਏ ਮਨ ਭਾਵਦੇ ਰਾਹ ਭੀੜੈ ਅੱਗੇ ਜਾਵਣਾ, ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ, ਕਰ ਔਗਣ ਪਛਤਾ। ਹੁਣ ਪਛਤਾਉਂਦਾ, ਹੁਣ ਪਛਤਾਉਣ ਦੇ ਨਾਲ ਕੁਛ ਨਹੀਂ ਹੋਣਾ।
ਹੁਣ ਜਿਸ ਵੇਲੇ ਧਰਮਰਾਜ ਦੀ ਕਚਹਿਰੀ ਦੇ ਵਿੱਚ ਤੈਨੂੰ ਜਮਾਂ ਨੇ ਸਜ਼ਾ ਦੇਣੀ ਹੈ ਨਾ, ਉਹ ਬੜਾ ਅਵੈੜਾ। ਇੱਥੇ ਗੁਰੂ ਅਮਰਦਾਸ ਜੀ ਨੇ ਬਕਾਇਦਾ ਲਿਖਿਆ, ਜਮ ਜੰਦਾਰ ਹੈ, ਉਹ ਬੜਾ ਭੈੜਾ ਏ, ਉਹਨੇ ਲਿਹਾਜ਼ ਨਹੀਂ ਤੇਰਾ ਕੋਈ ਕਰਨਾ, ਉਹਨੇ ਕੋਈ ਲਿਹਾਜ਼ ਨਹੀਂ ਕਰਨਾ, ਉਹਨੇ ਆਖਣਾ ਵੀ ਮੈਂ ਤੇ ਆਪਣੀ ਡਿਊਟੀ ਪੂਰੀ ਕਰਨੀ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਕਲ ਮਹਿ ਜਮ ਜੰਦਾਰ ਹੈ। ਭਾਈ ਅਜੇ ਵੀ ਸਮਝ ਜਾਓ, ਕਲਯੁੱਗ ਦੇ ਭਿਆਨਕ ਸਮੇਂ 'ਚ ਜਿਹੜਾ ਰਹਿ ਰਿਹਾ ਏ, ਇਹ ਬੜਾ ਭੈੜਾ ਸਮਾਂ ਚੱਲ ਰਿਹਾ ਏ ਤੇ ਇਹ ਜਿਹੜਾ ਸਮਾਂ ਏ ਇਹ ਜਮਾਂ ਦੇ ਵੱਸ ਪੈਣ ਵਾਲਾ ਏ। ਇਸ ਸਮੇਂ ਦੇ ਵਿੱਚ ਜਿਹੜਾ ਜਮ ਹੈ ਉਹ ਬਹੁਤ ਅਵੈੜਾ ਏ। ਹੁਕਮੇ ਕਾਰ ਕਮਾਏ ਤੇ ਪਰਮਾਤਮਾ ਦੇ ਹੁਕਮ 'ਚ ਕਾਰ ਕਰਦਾ ਏ। ਉਹ ਕਿਹੜੀ ਕਾਰ ਕਰਦਾ ਜਿਹੜਾ ਮੈਂ ਤੁਹਾਡੇ ਨਾਲ ਜ਼ਿਕਰ ਕਰ ਚੁੱਕਾ ਹੋਇਆ। ਉਹ ਫਿਰ ਪਰਮਾਤਮਾ ਨੇ ਉਹਨੂੰ ਕਿਹਾ ਹੋਇਆ ਵੀ ਤੂੰ ਇਹਨਾਂ ਨੂੰ ਜਿਹੜੀ ਬਣਦੀ ਸਜ਼ਾ ਦੇ, ਉਹ ਫਿਰ ਸਜ਼ਾ ਦਿੰਦਾ ਏ। ਅੱਗੇ ਕਹਿਣ ਲੱਗੇ ਗੁਰ ਰਾਖੇ ਸੇ ਉਬਰੇ। ਪਰ ਕਲਯੁੱਗ ਦੇ ਸਮੇਂ ਦੇ ਵਿੱਚ ਜਿਹੜਾ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ, ਉਹਨਾਂ ਨੂੰ ਗੁਰੂ ਨੇ ਫਿਰ ਬਚਾ ਲਿਆ। ਮੈਂ ਇਹਦੇ ਅੱਖਰੀ ਅਰਥ ਕਰ ਦਿੰਦਾ, ਬਾਕੀ ਦੀ ਵਿਚਾਰ ਆਪਾਂ ਕੱਲ੍ਹ ਨੂੰ ਕਰ ਲਾਂਗੇ। ਗੁਰ ਰਾਖੇ ਜਿਨ੍ਹਾਂ ਨੂੰ ਗੁਰੂ ਨੇ ਬਚਾ ਲਿਆ, ਸੇ ਉਬਰੇ। ਉਬਰੇ ਦਾ ਅਰਥ ਵੀ ਬਚ ਜਾਣਾ ਹੁੰਦਾ, ਉਹ ਬਚ ਗਏ ਫਿਰ ਇਹ ਤੋਂ। ਜਿਨ੍ਹਾਂ ਨੂੰ ਪਰਮਾਤਮਾ ਨੇ ਬਚਾ ਲਿਆ ਉਹ ਬਚ ਗਏ। ਗੁਰ ਰਾਖੇ ਸੇ ਉਬਰੇ, ਮਨਮੁਖਾਂ ਦੇ ਸਜਾਏ। ਮਨਮੁਖਾਂ ਨੂੰ ਫਿਰ ਜਿਹੜਾ ਇਹ ਧਰਮਰਾਜ ਹੈ ਉਹ ਹੁਕਮ ਕਰਦਾ ਹੈ ਤੇ ਜਮ ਉਹਦੇ ਬਣਦੇ ਕਰਮਾਂ ਦੀ ਜਿਹੜੀ ਉਹਨੂੰ ਸਜ਼ਾ ਦਿੰਦੇ ਨੇ ਤੇ ਸਜ਼ਾ ਉਹਨੂੰ ਫਿਰ ਜਿਹੜੀ ਉਹ ਭੁਗਤਣੀ ਪੈਂਦੀ, ਉਸ ਸਜ਼ਾ ਤੋਂ ਉਹਨੂੰ ਕੋਈ ਛੁਡਾ ਨਹੀਂ ਸਕਦਾ। ਸੋ ਇੱਥੇ ਹੁਣ ਸਮੇਂ ਦੀ ਸਮਾਪਤੀ ਹੈ। ਇਸ ਪੰਕਤੀ ਦੇ ਮੈਂ ਅੱਖਰੀ ਅਰਥ ਕਰ ਦਿੱਤੇ ਨੇ, ਭਾਵ ਅਰਥ ਆਪਾਂ ਵਿਆਖਿਆ ਇਹਦੀ ਕੱਲ੍ਹ ਨੂੰ ਕਰਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ।
ਕਲ ਮਹਿ ਜਮ ਜੰਦਾਰ ਹੈ, ਹੁਕਮੇ ਕਾਰ ਕਮਾਏ। ਗੁਰ ਰਾਖੇ ਸੇ ਉਬਰੇ, ਮਨਮੁਖਾਂ ਦੇ ਸਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।